ਸਰਬਜੀਤ ਸਿੰਘ ਖ਼ਾਲਸਾ ਜੀ ਹੋਰਾਂ ਬਾਰੇ ਗੱਲ ਕਰ ਲਈਏ। ਕੱਲ੍ਹ ਉਹ ਅੰਮ੍ਰਿਤਸਰ ਦੇ ਵਿੱਚ ਇੱਕ ਸਮਾਗਮ ਦੇ ਵਿੱਚ ਪਹੁੰਚੇ, ਬਰਸੀ ਸਮਾਗਮ ਸੀ।
ਜੀ
ਉੱਥੇ ਉਹਨਾਂ ਨੇ ਕੁਝ ਬਿਆਨ ਦਿੱਤੇ, ਕੁਝ ਨਵੀਂ ਪਾਰਟੀ ਦੀਆਂ ਵੀ ਗੱਲਾਂ ਕੀਤੀਆਂ, ਮਹਾਰਾਜਾ ਰਣਜੀਤ ਸਿੰਘ ਦੇ ਤਖਤ ਬਾਰੇ ਵੀ ਗੱਲਾਂ ਹੋਈਆਂ, Kohinoor ਬਾਰੇ ਵੀ ਗੱਲਾਂ ਹੋਈਆਂ।
ਜੀ
ਇਹ ਖਬਰ ਸਾਨੂੰ ਖੋਲ੍ਹ ਕੇ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਿਓ ਜੀ।
ਜੀ ਜੀ ਪਹਿਲੀ ਗੱਲ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਇਸ ਖਬਰ ਦੇ ਵਿੱਚ ਜ਼ਿਕਰ ਆਏਗਾ। ਮੈਂ ਪਹਿਲਾਂ ਹੀ ਅਪਡੇਸ਼ਨ ਦੇ ਦੇਵਾਂ ਜੋ ਸਾਡੀ ਟੈਕਨੀਕਲ ਟੀਮ ਨੇ ਭੇਜ ਦਿੱਤੀ ਆ, ਧੰਨਵਾਦ ਸਹਿਤ, ਕਿ MP Amritpal Singh ਦੀ ਪਟੀਸ਼ਨ ਤੇ ਪੰਜਾਬ ਤੇ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ, ਸੰਸਦ ਵੱਲੋਂ ਖੁਦ ਤੇ ਲੱਗੇ NSA ਨੂੰ ਦਿੱਤੀ ਗਈ ਹੈ ਚੁਣੌਤੀ।
ਜੀ। ਹੂੰ ਜੀ।
ਠੀਕ ਹੈ ਜੀ। ਇਹ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤੀ ਸੀ ਕਿ ਅੰਮ੍ਰਿਤਪਾਲ ਸਿੰਘ ਦੀ ਸੁਣਵਾਈ ਸ਼ੁਰੂ ਹੋਏਗੀ
ਜੀ।
ਤੇ ਮੁੜ ਕੇ ਇੱਕ ਪ੍ਰੋਸੈਸ ਇਹ ਚੱਲ ਪਏਗਾ ਕਿ ਪਾਰਟੀਆਂ ਜਿਹੜੀਆਂ ਸੰਬੰਧਿਤ ਧਿਰਾਂ ਉਹ ਆ ਕੇ ਜਵਾਬ ਦਾਖਲ ਕਰਨਗੀਆਂ। ਉਸ ਤੋਂ ਬਾਅਦ ਹੋਏਗਾ ਆਰਗੂਮੈਂਟ, ਜਿਹਨੂੰ ਆਪਾਂ ਜ਼ਿਰਾ ਕਹਿੰਦੇ ਆ, ਤੇ ਉਸ ਤੋਂ ਬਾਅਦ ਫੈਸਲਾ ਜਿਹੜਾ ਉਹ ਹਾਈ ਕੋਰਟ ਨੇ ਕਰ ਦੇਣਾ।
ਬਿਲਕੁਲ। ਜੀ। ਜੀ ਜੀ। ਹੂੰ।
ਤੇ ਇਸੇ ਹੀ ਗੱਲ ਨੂੰ ਅੱਗੇ ਤੋਰਦੇ ਆ ਕਿ ਕੱਲ ਸਰਬਜੀਤ ਸਿੰਘ ਖ਼ਾਲਸਾ ਹੋਰਾਂ ਨੇ ਫੇਰ ਕਿਹਾ, ਆਪਣੀ ਗੱਲ ਨੂੰ ਦੁਹਰਾਇਆ ਕਿ ਵੇਖੋ ਪਾਰਟੀ ਤੇ ਬਣਾਵਾਂਗੇ।
ਜੀ। ਹੂੰ।
ਜਿਵੇਂ ਮਤਲਬ ਕਿ ਕਹਿ ਲਓ ਕਿ ਕਹਿੰਦੇ ਕਿ ਲੋਹੇ ਤੇ ਲੀਕ ਹੈ, ਪਾਰਟੀ ਤੇ ਬਣੂਗੀ ਬਣੂਗੀ।
ਜੀ।
ਪਰ ਚੱਕਰ ਇਹ ਆ ਕਿ ਬਣੂਗੀ ਉਦੋਂ ਜਦੋਂ ਅੰਮ੍ਰਿਤਪਾਲ ਸਿੰਘ ਜੇਲੋਂ ਬਾਹਰ ਆ ਜਾਣਗੇ।
ਜੀ।
ਦੂਜੀ ਗੱਲ ਜਿਹੜੀ ਸਿੰਘਾਸਨ ਜਾਂ ਗੱਲ ਕਰ ਰਹੇ ਸੀ ਨਾ Kohinoor ਦੀ, ਕਿ ਜੀ SGPC ਮਤਲਬ ਕਿ ਰੱਖੇਗੀ ਕਿੱਥੇ, ਅਜੇ ਉਹ ਨਹੀਂ ਮੰਗਾਉਣਾ ਚਾਹੀਦਾ।
ਜੀ। ਜੀ।
ਤੇ ਸਰਬਜੀਤ ਸਿੰਘ ਖ਼ਾਲਸਾ ਤੇ ਇਸ ਤਰ੍ਹਾਂ ਗੱਲ ਕਰ ਰਹੇ ਸੀ ਜਿਵੇਂ ਮੁੰਬਈ ਏਅਰਪੋਰਟ ਤੇ ਜਾਂ ਦਿੱਲੀ ਏਅਰਪੋਰਟ ਤੇ ਜਾਂ ਮੁੰਬਈ ਪੋਰਟ ਤੇ ਆਏ ਪਏ ਆ, ਅਸੀਂ ਚੱਕ ਕੇ ਹੀ ਲਿਆਉਣਾ, ਵੀ ਰੱਖੀਏ ਕਿੱਥੇ, ਕਿਹੋ ਜਿਹੀਆਂ ਗੱਲਾਂ ਕਰ ਰਹੇ ਨੇ।
ਹਾਂ, ਸਹੀ ਗੱਲ ਹੈ ਜੀ। ਹੂੰ।
ਇਹ ਸਿਰਫ ਤੇ ਸਿਰਫ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਿਲਕੁਲ ਮੁੱਦਾ ਸਿਰਫ ਤੇ ਸਿਰਫ ਇੱਕ ਚਰਚਾ ਦਾ ਹੈ।
ਪਹਿਲਾਂ ਤੇ ਲਿਆਉਣ ਵਾਲਾ ਹੀ ਬਹੁਤ ਵੱਡਾ ਮੁੱਦਾ ਹੈ। ਬਿਲਕੁਲ। ਜੀ।
ਜੇ ਤੁਸੀਂ Kohinoor ਦੇ ਦਾਅਵੇਦਾਰ ਦੇਖੋਗੇ ਦਰਜਨ ਭਰ ਨੇ, ਉਹ ਪਾਕਿਸਤਾਨ ਵਾਲੇ ਵੀ ਦਾਅਵਾ ਕਰਦੇ ਆ।
ਜੀ।
ਉਹ ਕਹਿੰਦੇ ਲਾਹੌਰ ਦਰਬਾਰ ਕਿੱਥੇ ਸੀਗਾ, ਲਾਹੌਰ ਦਰਬਾਰ ਕਿੱਥੇ ਸੀਗਾ, ਜਿਹੜੀ ਖਾਲਸਾ ਜਿਹੜੀ ਸਿੱਖ ਰਾਜ ਦੀ ਰਾਜਧਾਨੀ ਉਹ ਕਿੱਥੇ ਸੀ?
ਬਿਲਕੁਲ। ਹੂੰ। ਜੀ, ਬਿਲਕੁਲ। ਜੀ ਜੀ।
ਤਾਂ ਕਹਿਣ ਦਾ ਮਤਲਬ ਕਿ ਕੋਈ ਅਫਗਾਨੀ ਬਣੇ ਫਿਰਦੇ ਨੇ ਦਾਅਵੇਦਾਰ, ਉਹ ਵੀ ਆਪਣੀ ਥਾਂ ਤੇ ਦਾਅਵੇਦਾਰ ਨੇ।
ਜੀ।
ਸੋ ਇਹਦੀ ਆਡੀ ਹਿਸਟਰੀ ਹੈ, ਕਿਸੇ ਦਿਨ ਕੱਢ ਦਿਆਂਗੇ ਆਪਾਂ ਕਿ ਕਿਵੇਂ ਚੱਲਿਆ ਹੈ, ਕਿੱਥੋਂ ਲੱਭਾ ਤੇ ਕਿਵੇਂ ਕਿਹਦੇ ਕਿਹਦੇ ਹੱਥਾਂ 'ਚੋਂ ਗਿਆ।
ਜੀ ਜੀ। ਬਿਲਕੁਲ।
ਪਰ ਗੱਲ ਇਹ ਆ ਕਿ ਚਲੋ ਇਸ ਤਰ੍ਹਾਂ ਦੇ ਠੀਕ ਆ ਪ੍ਰਤੀਕਰਮ ਹੁੰਦੇ ਆ। ਇਹ ਅੱਜ ਮੈਂ ਪੜ੍ਹ ਰਿਹਾ ਸੀਗਾ ਮੀਡੀਆ ਰਿਪੋਰਟ ਦੇ ਵਿੱਚ ਕਿ ਇਹਨਾਂ ਨੇ ਕਿਹਾ ਕਿ ਬਈ ਅਜੇ ਨਹੀਂ ਲਿਆਉਣੇ ਚਾਹੀਦੇ। ਤਾਂ ਉਹਨੂੰ ਮੈਂ ਹੈਰਾਨ ਸੀਗਾ ਕਿ ਕਿਹੜਾ ਉਹ ਆਏ ਪਏ ਨੇ, ਤੁਸੀਂ ਪ੍ਰੋਸੈਸ ਸ਼ੁਰੂ ਕਰਵਾਓ।
ਹੂੰ। ਹਾਂ। ਜੀ।
ਹੁਣ ਤੁਸੀਂ ਇਹ ਤੇ ਕਹਿ ਹੀ ਦਿੱਤਾ ਕਿ ਪਾਰਟੀ ਬਣਾਵਾਂਗੇ, ਨਾਲ ਇੱਕ ਗੱਲ ਮਹੱਤਵਪੂਰਨ ਇਹ ਕਰ ਦਿੱਤੀ ਨੇ ਖ਼ਾਲਸਾ ਜੀ ਨੇ ਕਿ ਬਾਈ 8 ਤਰੀਕ ਨੂੰ ਕੇਂਦਰੀ ਮੰਤਰੀ ਦੇ ਨਾਲ ਮੁਲਾਕਾਤ ਦਾ ਸਮਾਂ ਜਿਹੜਾ ਉਹ ਸੈੱਟ ਹੋ ਗਿਆ।
ਬਿਲਕੁਲ। ਜੀ।
ਇਹਦਾ ਮਤਲਬ ਹੈ ਕਿ ਜਿਹੜੀ ਪਿਛਲੇ ਦਿਨੀ ਗੱਲ ਚੱਲੀ ਸੀ ਕਿ ਮਿਲ ਸਕਦੇ ਨੇ, ਫਿਰ ਇਹ ਖਬਰ ਆਈ ਕਿ ਸਰਬਜੀਤ ਸਿੰਘ ਖ਼ਾਲਸਾ ਨੂੰ ਸ਼ਾਇਦ ਟਾਈਮ ਨਹੀਂ ਮਿਲਿਆ, ਤਾਂ ਇਹਨਾਂ ਨੇ ਸਾਫ਼ ਕੀਤਾ ਹੈ ਕੱਲ ਅੰਮ੍ਰਿਤਸਰ ਵਿਖੇ ਕਿ ਬਈ ਟਾਈਮ ਮਿਲ ਗਿਆ 8 ਅਗਸਤ ਦਾ।
ਜੀ।
ਤਾਂ ਉਹ ਕਾਦੇ ਵਾਸਤੇ? SGPC ਦੀਆਂ ਚੋਣਾਂ ਕਰਵਾਉਣ ਵਾਸਤੇ। ਤਾਂ ਮੈਂ ਤਾਂ ਹੀ ਕਹਿ ਰਿਹਾ ਕਿ ਖ਼ਾਲਸਾ ਜੀ ਜੇ ਇਹ ਗੱਲ ਹੈਗੀ ਆ ਤਾਂ SGPC ਚੋਣਾਂ ਤੁਸੀਂ ਲੜਨੀਆਂ ਹੀ ਆ।
ਜੀ।
SGPC ਚੋਣਾਂ ਸੰਬੰਧੀ ਤੁਸੀਂ ਐਲਾਨ ਕਰਵਾਉਣ ਜਾ ਰਹੇ ਹੋ, ਹੁਣ ਜੇ ਤੁਹਾਨੂੰ ਸਫਲਤਾ ਮਿਲਦੀ ਆ ਤੇ ਫਿਰ ਤੁਸੀਂ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਆਉਣ ਤੱਕ ਉਡੀਕੋਗੇ?
ਬਿਲਕੁਲ। ਹੂੰ।
ਜੇ ਮੰਨ ਲਓ ਫਰਜ਼ ਕਰੋ ਸਤੰਬਰ ਚ ਕਹਿਣ ਕੇ ਕਰਵਾ ਦਿੰਨੇ ਆ ਤੇ ਉਧਰੋਂ ਰਿਹਾਈ ਨਹੀਂ ਹੁੰਦੀ, ਕੀ ਤੁਸੀਂ ਪਾਰਟੀ ਬਣਾ ਕੇ ਇਲੈਕਸ਼ਨ ਲੜੋਗੇ ਜਾਂ ਨਹੀਂ ਲੜੋਗੇ?
ਜੀ। ਹੂੰ।
ਤੁਸੀਂ ਲੜੋਗੇ, ਕਿਉਂਕਿ ਤੁਸੀਂ ਥੱਲੜੇ ਪੱਧਰ ਤੇ ਤਾਂ ਤਿਆਰੀ ਕਰੀ ਬੈਠੇ ਹੋ।
ਬਿਲਕੁਲ ਬਿਲਕੁਲ ਬਿਲਕੁਲ।
ਫਰੀਦਕੋਟ ਦੇ ਵਿੱਚ ਤੇ ਇਹਨਾਂ ਦੀਆਂ ਮੀਟਿੰਗਾਂ ਹੋਈਆਂ ਨੇ ਹਲਕੇ ਦੇ ਵਿੱਚ।
ਜੇ ਗੱਲ ਕਹੀ ਹੈ ਤਾਂ ਕੋਈ ਸੋਚ ਸਮਝ ਕੇ ਕਹੀ ਹੋਣੀ ਹੈ ਜੀ।
ਤਾਂ ਗੱਲ ਇਹ ਆ ਕਿ ਹਾਂਜੀ, ਮਤਲਬ ਕਿ ਇਹ ਇੱਕ ਸਵਾਲ ਆ ਕਿ ਜੇ ਫਰਜ਼ ਕਰੋ ਕਿ ਉਦੋਂ ਤੱਕ ਰਿਹਾਈ ਨਹੀਂ ਹੁੰਦੀ ਜਦ ਤੱਕ SGPC election ਆ ਜਾਂਦਾ ਹੈ, ਤਾਂ ਫਿਰ ਕੀ ਕਰੋਗੇ ਉਸ ਸੂਰਤ 'ਚ?
ਜੀ। ਹੂੰ।
ਕੀ ਪਾਰਟੀ ਬਣਾਓਗੇ ਜਾਂ ਨਹੀਂ ਬਣਾਓਗੇ?
ਹੂੰ। ਜੀ।
SGPC ਦਾ ਇਲੈਕਸ਼ਨ ਲੜੋਗੇ ਕਿ ਨਹੀਂ ਲੜੋਗੇ? ਪਰ SGPC ਦਾ ਇਲੈਕਸ਼ਨ ਤਾਂ ਹੁਣ ਤੁਸੀਂ ਲੜਨਾ ਹੀ ਆ।
ਹੂੰ। ਜੀ ਜੀ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਹਾਲੇ ਨਹੀਂ ਮੰਗਾਉਣਾ ਚਾਹੀਦਾ, ਇਹ ਸਮਾਨ ਆਉਣਾ ਚਾਹੀਦਾ, ਤੁਹਾਡੇ ਕਹਿਣ ਦਾ ਮਤਲਬ ਤੇ ਇਹੋ ਕਿ ਅਸੀਂ ਆ ਜਾਈਏ SGPC ਦੇ ਵਿੱਚ ਤੇ ਫਿਰ ਦੇਖਦੇ ਹਾਂ ਕੀ ਕਰਨਾ ਕੀ ਕਰਾਉਣਾ।
ਜੀ ਜੀ। ਬਿਲਕੁਲ ਬਿਲਕੁਲ।
ਤਾਂ ਇਹ ਸਾਫ਼ ਹੈ ਕਿ ਜਿਹੜੀ ਇਹ ਮੁਲਾਕਾਤ ਹੋਏਗੀ ਨਾ, ਇੱਕ ਦੋ ਚੀਜ਼ਾਂ ਸਪਸ਼ਟ ਕਰ ਦੇਵੇਗੀ। ਇੱਕ ਤੇ ਇਹ ਆ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ 'ਚ ਕੇਂਦਰ ਦਾ ਰੁਖ ਕੀ ਹੈ, ਸਾਫ਼ ਹੋ ਜਾਏਗਾ ਜੇ ਅਮਿਤ ਸ਼ਾਹ ਦੇ ਨਾਲ ਇਹਨਾਂ ਦੀ ਮੀਟਿੰਗ ਹੁੰਦੀ ਆ।
ਜੀ। ਹੂੰ। ਜੀ ਹਾਂ, ਬਿਲਕੁਲ।
ਤੇ ਦੂਜੀ ਚੀਜ਼ ਹੈ, SGPC ਦੀ ਚੋਣ ਇਹ ਤੈਅ ਕਰ ਦੇਗੀ ਕਿ 2027 ਦੇ ਵਿੱਚ ਗੇਮ ਖੇਡਣ ਵਾਸਤੇ ਜਿਹੜਾ ਪਲੇਅਰ ਹੈ ਪੰਜਾਬ ਦੇ ਵਿੱਚ, ਉਹ ਭਾਜਪਾ ਦੀ ਨਜ਼ਰ 'ਚ ਕਿਹੜਾ ਤਕੜਾ ਹੋਏਗਾ।
ਹੂੰ। ਜੀ।
ਮੇਰੇ ਕਹਿਣ ਦਾ ਮਤਲਬ ਕਿ ਅਕਾਲੀ ਦਲ ਬਾਦਲ ਦੇ ਨਾਲ ਵੀ ਸੰਭਾਵਨਾ ਹੈ ਨਾ ਉਹਨਾਂ ਦੀ ਕਿ 2027 ਚ ਆ ਕੇ ਇਕੱਠੇ ਹੋ ਸਕਦੇ।
ਬਿਲਕੁਲ। ਜੀ ਜੀ ਜੀ।
ਤੁਸੀਂ ਰਵਨੀਤ ਬਿੱਟੂ ਦਾ, ਸੁਨੀਲ ਜਾਖੜ ਦਾ, ਇਹਨਾਂ ਸਾਰਿਆਂ ਦਾ ਤੁਸੀਂ ਬਿਆਨ ਤਾਂ ਦੇਖੋ ਪਿਛਲੇ ਦਿਨਾਂ 'ਚ।
ਜੀ ਜੀ।
ਅੱਜ ਤੁਸੀਂ ਇੱਕ ਚੀਜ਼ ਹੋਰ ਦੇਖੋ, ਭਾਜਪਾ ਕਲੇਰ ਦੇ ਉਲਟ ਖਲੋਗੀ ਪੰਜਾਬ 'ਚ।
ਜੀ ਜੀ।
ਉਹ ਕਹਿੰਦੇ ਜੀ ਕਿ ਇਹ ਸਾਰਾ ਕੁਝ ਕਾਂਗਰਸ ਅਤੇ ਆਮ ਆਦਮੀ ਪਾਰਟੀ ਕਰਾ ਰਹੀ ਹੈ ਸੁਖਬੀਰ ਸਿੰਘ ਬਾਦਲ ਦੇ ਉਲਟ।
ਹੂੰ।
ਤੁਸੀਂ ਇਹਨਾਂ ਚੀਜ਼ਾਂ ਨੂੰ ਦੇਖੋ ਨਾ।
ਬਿਲਕੁਲ।
ਜੇ ਮੰਨ ਲਓ ਫਰਜ਼ ਕਰੋ ਕਿ ਇਹ ਗੱਲ ਕਹਿ ਦਿੰਦੇ ਆ ਕਿ ਹਾਂ ਜੀ ਖਾਲਸਾ ਜੀ ਚਲੋ ਤੁਹਾਡੇ ਆਖੇ ਕਰਵਾਏ, ਤਾਂ ਉਹਦੇ ਵਿੱਚ ਫਿਰ ਇਹ ਸੰਭਾਵਨਾ ਖਤਮ ਹੋ ਜਾਂਦੀ ਹੈ ਕਿ 2027 ਚ ਅਕਾਲੀ ਦਲ ਬਾਦਲ ਦੇ ਨਾਲ ਭਾਜਪਾ ਜਾਏਗਾ, ਕਿਉਂਕਿ ਉਦੋਂ ਤੱਕ 2027 ਚ ਤਾਂ ਫਿਰ ਸੁਖਬੀਰ ਸਿੰਘ ਬਾਦਲ ਦਾ ਤਾਂ ਹੋਣ ਦਾ ਹੀ ਮਸਲਾ ਬਣ ਜਾਏਗਾ ਨਾ ਜੇ SGPC election ਇਹ ਲੜਦੀ ਹੈ ਧਿਰ, ਕਿਉਂਕਿ ਇਸ ਵੇਲੇ ਤੇ ਫਿਰ ਸਭ ਤੋਂ ਵੱਡਾ ਮਸਲਾ ਇਹ ਹੋਏਗਾ ਕਿ SGPC ਬਚਾਓ, ਤੇ ਜੇ SGPC ਚਲੇ ਜਾਂਦੀ ਹੈ ਤਾਂ ਫਿਰ ਕਿਹੜੀਆਂ 2027 ਦੀਆਂ ਅਲਾਇੰਸ ਦੀਆਂ ਗੱਲਾਂ, ਉਹ ਤੇ ਫਿਰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਨਾ ਬਿਲਕੁਲ ਹੀ ਫਜ਼ੂਲ ਹੋ ਜਾਣਗੀਆਂ।
ਜੀ। ਹੂੰ। ਬਿਲਕੁਲ। ਜੀ। ਹੂੰ। ਬਚਾਓ ਬਚਾਓ ਦੇ ਖਤਰੇ ਜ਼ਿਆਦਾ ਵਧੇ ਪਏ ਨੇ ਸਰ।
ਸੋ ਇਸ ਕਰਕੇ ਇਹ ਕਾਫੀ ਰੌਚਕ ਜਿਹੀਆਂ ਗੱਲਾਂ ਨੇ ਕਿ ਸਰਬਜੀਤ ਸਿੰਘ ਖਾਲਸਾ ਹੁਣ ਜੇ ਜਾਂਦੇ ਆ ਤਾਂ ਅੱਗੋਂ ਕਿਸ ਤਰ੍ਹਾਂ ਦਾ ਜਵਾਬ ਹੈ ਜਿਹੜਾ ਉਹ ਕੇਂਦਰ ਦਿੰਦੀ ਹੈ।
ਜੀ। ਜੀ। ਹੂੰ। ਜੀ ਮਿੰਟੂ ਜੀ, ਮੈਂ ਕੁਝ ਕਮੈਂਟ ਪੜ੍ਹ ਲਵਾਂ ਜੀ।
ਲੈ ਲਓ ਜੀ, ਲੈ ਲਓ।
ਪਾਲੀਆ ਜੀ ਦੱਸ ਰਹੇ ਨੇ ਕਿ ਕੇਂਦਰ ਤੇ ਪੰਜਾਬ ਸਰਕਾਰ ਨੂੰ ਨੋਟਿਸ ਹੋਇਆ। ਹਾਂਜੀ, ਇਹ ਗੱਲ ਹੋ ਗਈ ਹੈ। ਸਾਧੂ ਸਿੰਘ ਜੀ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਸੁਪਰੀਮ ਕੋਰਟ ਤੋਂ ਹੀ ਹੋਵੇਗੀ।
ਹਾਂ ਜੀ, ਮੈਂ ਥੋੜ੍ਹਾ ਥੋੜ੍ਹਾ ਸਹਿਮਤ ਇਹਨਾਂ ਦੇ ਨਾਲ ਕਿ ਹਾਈ ਕੋਰਟ ਸ਼ਾਇਦ ਨਾ ਇਹਨਾਂ ਦੇ ਹੱਕ 'ਚ ਫੈਸਲਾ ਦੇਵੇ, ਪਰ ਇਹ ਤੈਅ ਆ ਕਿ ਅੰਮ੍ਰਿਤਪਾਲ ਸਿੰਘ ਸੁਪਰੀਮ ਕੋਰਟ ਜਾਣਗੇ ਜਾਣਗੇ।
ਜੀ।
ਜੇ ਹਾਈ ਕੋਰਟ ਨੇ ਫੈਸਲਾ ਨਾ ਦਿੱਤਾ ਤਾਂ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਸੁਣਵਾਈ ਹੋਏਗੀ, ਉਹ ਬਹੁਤ ਕੁਝ ਕਹਿ ਲਓ ਕਿ ਬਹੁਤ ਕੁਝ ਤੈਅ ਕਰੇਗੀ ਕਿ ਆਉਣ ਵਾਲੇ ਸਮੇਂ 'ਚ ਵੀ ਕਿਸ ਤਰ੍ਹਾਂ ਮੈਂਬਰ ਪਾਰਲੀਮੈਂਟ ਹੈ ਜਿਹੜੇ ਜਾਂ NSA ਹੈ ਜਿਹੜਾ, ਉਹ ਉਹਦੇ ਸੰਬੰਧ ਦੇ ਵਿੱਚ ਕਿਸ ਤਰ੍ਹਾਂ ਦੀਆਂ ਟਿੱਪਣੀਆਂ, ਆਬਜ਼ਰਵੇਸ਼ਨਸ ਜਾਂ ਕਿਸ ਤਰ੍ਹਾਂ ਦੀ ਕੋਈ ਰੂਲਿੰਗ ਆਉਂਦੀ ਹੈ।
ਜੀ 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 ਬਖਸ਼ੀਸ਼ ਜੀ ਕਹਿ ਰਹੇ ਨੇ ਕਿ ਕੱਲ ਜਥੇਦਾਰ ਮੋਹਨ ਸਿੰਘ ਤੁੜ ਦੀ ਸਾਲਾਨਾ ਬਰਸੀ। ਬਿਲਕੁਲ ਜੀ, ਉੱਥੇ ਅੰਮ੍ਰਿਤਸਰ ਕਿਤੇ ਗਏ ਸੀਗੇ ਮੋਹਨ ਸਿੰਘ ਤੁੜ ਦੀ ਸਾਲਾਨਾ ਬਰਸੀ ਤੇ ਉੱਥੇ ਇਹ ਸਾਰੀ ਗੱਲਬਾਤ ਹੋਈ ਸੀ।
ਅੱਛਾ ਜੀ, ਸਰਬਜੀਤ ਸਿੰਘ ਖਾਲਸਾ।
ਹਾਂਜੀ।
ਹਾਂਜੀ ਹਾਂਜੀ
ਗੁਰਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ Kohinoor ਜਿੱਥੇ ਆ ਉੱਥੇ ਹੀ ਰਹਿਣਾ ਚਾਹੀਦਾ ਹੈ, ਚਰਚਾ ਦਾ ਵਿਸ਼ਾ ਜ਼ਰੂਰ ਹੈ ਤੇ ਕਹਿੰਦੇ ਰਹਿਣਾ ਉੱਥੇ ਹੀ ਹੈ ਨੇ।
ਜੀ, ਉਹ ਇਹ ਆ, ਉਹਨਾਂ ਕਿਹੜਾ ਦੇਣਾ ਜੀ, ਗੋਰੇ ਕਿਹੜਾ ਦਿੱਤੀ ਖਲੋਤੇ ਨੇ।
ਜੀ।
ਇਹ ਗੱਲਾਂ ਸੁਣਦਿਆਂ ਸੁਣਦਿਆਂ ਸਾਨੂੰ ਤੇ 10-12 ਸਾਲ ਹੋ ਗਏ ਕੰਮ ਕਰਦਿਆਂ। ਆ ਜੀ Kohinoor ਦੀ ਮੰਗ ਕਰ ਦਿੱਤੀ, ਕਿਹਨੇ ਦੇਣਾ Kohinoor? Kohinoor ਰਿਹਾ ਹੀ ਹਜ਼ੂਰ ਉਹਦੇ ਕੋਲ ਜਿਹਦਾ ਛੱਤਰ ਕਾਇਮ ਸੀ।
ਬਿਲਕੁਲ।
ਜੇ ਮਹਾਰਾਜਾ ਰਣਜੀਤ ਸਿੰਘ ਦਾ ਛੱਤਰ ਕਾਇਮ ਹੋਇਆ ਤੇ ਉਹਨੇ ਰੱਖਿਆ।
ਰੱਖਿਆ, ਬਿਲਕੁਲ।
ਗੋਰਿਆਂ ਦਾ ਕਹਿ ਲਓ ਕਿ ਬਈ ਸੂਰਜ ਜਦੋਂ ਪੂਰਾ ਚਮਕਿਆ, ਉਹਨਾਂ ਕੋਲ ਚੱਲ ਗਿਆ।
ਜਦੋਂ ਉਹਨਾਂ ਦਾ ਜ਼ੋਰ ਬਣ ਗਿਆ। ਜੀ,
ਇਹ ਤੇ ਜ਼ੋਰ ਨਾਲ ਹੀ ਹੈ ਕਿ ਉਹਨਾਂ ਤੋਂ ਕੋਈ ਖੋਹ ਲਿਆਵੇ।
ਬਿਲਕੁਲ ਜੀ।
ਠੀਕ ਹੈ ਨਾ ਜੀ।
ਬਲਜੀਤ ਜੀ ਕਹਿ ਰਹੇ ਨੇ ਕਿ Kohinoor now in not in one piece, ਕਹਿੰਦੇ ਸ਼ਾਇਦ ਵੀ ਹੁਣ ਇੱਕ ਇੱਕ ਪੀਸ ਨਹੀਂ ਰਿਹਾ Kohinoor ਦਾ।
ਅੱਛਾ ਜੀ, ਹੋ ਸਕਦਾ, ਹੋ ਸਕਦਾ।
ਤੇ ਸਾਧੂ ਸਿੰਘ ਜੀ ਕਹਿ ਰਹੇ ਨੇ ਕਿ Kohinoor ਹੀਰਾ ਇੱਕ ਅਨਾਰ 100 ਬਿਮਾਰਾਂ ਵਾਲੀ ਗੱਲ ਹੈ।
ਹਾਂਜੀ, ਬਹੁਤ ਦਾਅਵੇਦਾਰ ਆ, ਬਹੁਤ, ਕਿਉਂਕਿ ਉਹਦੀ ਇੱਕ ਜਰਨੀ ਹੈ ਨਾ, Kohinoor ਦੀ ਇੱਕ ਜਰਨੀ ਆ।
ਜੀ ਜੀ ਜੀ
ਤਾਂ ਮਤਲਬ ਕਿ Kohinoor ਦੀ ਆਪਣੀ ਇੱਕ ਯਾਤਰਾ ਹੈ ਲੱਭਣ ਉਪਰੰਤ।
ਜੀ। ਇਹ ਡਿਟੇਲ ਚ ਕਦੇ ਤੁਹਾਡੇ ਤੋਂ ਅਸੀਂ ਇਹਨੂੰ ਪੁੱਛਾਂਗੇ ਇਸ ਗੱਲ।
ਹਾਂਜੀ ਹਾਂਜੀ, ਕਰ ਲਵਾਂਗੇ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜ਼ਰੂਰ ਕਰਾਂਗੇ।
ਜੀ। ਨਿਰਮਲ ਜੀ ਕਹਿ ਰਹੇ ਨੇ ਕਿ ਓਲੰਪਿਕ ਬਾਰੇ ਵੀ ਥੋੜੀ ਗੱਲ ਕਰੋ, ਹਰਿਆਣਾ ਦੀ ਕੁੜੀ ਨੇ 2 ਮੈਡਲ ਜਿੱਤੇ ਨੇ। ਵੈਸੇ ਆਪਾਂ ਇਹ ਗੱਲ ਕਰ ਚੁੱਕੇ ਸੀ ਕੱਲ ਵੀ।
ਨਹੀਂ, ਵਧੀਆ ਜੀ, ਬਹੁਤ ਵਧੀਆ। ਮਨੂ ਭਾਕਰ, ਹਾਂਜੀ, ਪਹਿਲੀ ਐਥਲੀਟ ਬਣੀ ਹੈ ਜਿਸ ਨੇ ਸਿੰਗਲ ਓਲੰਪਿਕ 'ਚ ਡਬਲ ਤਗਮਾ ਜਿੱਤਿਆ ਤੇ ਨਾਲ ਸਰਬਜੋਤ ਸਿੰਘ ਉਹ ਟੀਮ ਗੇਮ ਦੇ ਵਿੱਚ ਜਿੱਤਿਆ। ਵਧੀਆ, ਵਧਾਈ ਹੋਵੇ ਜੀ। ਕੋਈ ਗੱਲ ਨਹੀਂ, ਜਿਵੇਂ ਅਜੇ ਓਲੰਪਿਕ ਚੜ੍ਹੇਗੀ ਤੋੜ ਨੂੰ ਫਿਰ ਦੇਖਦੇ ਹਾਂ।
ਜੀ।
ਬੜੀਆਂ ਗੱਲਾਂ ਕਰਨੀਆਂ ਬਾਕੀ ਹਾਲੇ।